ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਿੱਖ ਕੌਮ ਦੇ ਉੱਤੇ ਦੋ ਬੜੇ ਖਤਰਨਾਕ ਹਮਲੇ ਹੋਏ ਹੈ। ਇੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜਾ ਸਰਦਾਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਅਸਾਮ ਦੇ ਵਿੱਚ ਜੇਲ੍ਹ ਦੇ ਵਿੱਚ ਦਿੱਤਾ ਤੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਇੱਥੇ ਵੀ ਪੱਚੀ ਸਿੰਘ ਇਸ ਜਥੇਬੰਦੀ ਦੇ ਬੰਦ ਹੈਗੇ ਆ। ਜੋਧਾ ਭਾਈ, ਅਸੀਂ ਸਾਰਿਆਂ ਨੂੰ ਮਿਲਣ ਗਏ ਸੀਗੇ ਦੋ ਵਾਰੀ, ਪਰ ਨਾ ਤਾਂ ਮੈਨੂੰ ਡਿਬਰੂਗੜ੍ਹ ਜਾਣ ਦੀ ਇਜਾਜ਼ਤ ਮਿਲ ਰਹੀ ਹੈ, ਨਾ ਇੱਥੇ ਜਿਹੜੇ ਸਿੱਖ ਪਾਰਟੀ ਦੇ ਹੈ ਅੰਮ੍ਰਿਤਸਰ ਦੀ ਜੇਲ੍ਹ 'ਚ, ਉੱਥੇ ਵੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਮੈਂ ਆਪ ਜੀ ਨੂੰ ਕੋਈ ਸਵਾਲ ਪੁੱਛਣਾ ਚਾਹੁੰਦਾ, ਜਿਹੜਾ ਠੰਡੇ ਦਿਮਾਗ ਦੇ ਨਾਲ ਰਾਤ ਨੂੰ ਤੁਸੀਂ ਸੋਚਿਓ ਕਿ ਇਹ ਠੀਕ ਹੈ ਕਿ ਗਲਤ ਹੈ। ਬੀਬੀ ਹਰਸਿਮਰਤ ਕੌਰ ਜੀ ਸਾਡੇ ਬਠਿੰਡੇ ਤੋਂ ਮੈਂਬਰ ਪਾਰਲੀਮੈਂਟ ਹੈ। ਉਹ ਥੋੜੇ ਦਿਨ ਹੋਏ ਹੈ ਪਾਰਲੀਮੈਂਟ ਦੇ ਵਿੱਚ ਤਕਰੀਰ ਦੇ ਰਹੇ ਸੀਗੇ ਕਿ ਅੰਗਰੇਜ਼ਾਂ ਨੂੰ ਕੱਢਣ ਦੇ ਲਈ ਇੰਨੇ ਸਿੱਖ ਸ਼ਹੀਦ ਹੋਏ, ਇੰਨੇ ਸਿੱਖ ਕਾਲੇ ਪਾਣੀ ਭੇਜੇ ਗਏ, ਇੰਨੇ ਸਿੱਖਾਂ ਨੂੰ ਐ ਕੀਤਾ। ਸਾਰਾ ਕੁਝ ਬੀਬੀ ਹਰਸਿਮਰਤ ਕੌਰ ਨੇ ਕਿਹਾ ਕਿ ਸਿੱਖਾਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਕੀਤੀਆਂ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਜੇ ਹਿੰਦੂ ਤੇ ਮੁਸਲਮਾਨ ਨੂੰ ਆਪਣੇ ਮੁਲਕ ਮਿਲਣੇ ਸੀ, ਸਿੱਖਾਂ ਨੂੰ ਕੀ ਮਿਲਣਾ ਸੀ? ਜੇ ਨਹੀਂ ਮਿਲਣਾ ਸੀ, ਫਿਰ ਅਸੀਂ ਕੁਰਬਾਨੀਆਂ ਕਿਉਂ ਕੀਤੀਆਂ?
ਐਸਜੀਪੀਸੀ ਬਣਾਉਣ ਦੇ ਲਈ ਕੁਰਬਾਨੀਆਂ ਜਾਇਜ਼ ਹੈ, ਪਰ ਅੰਗਰੇਜ਼ਾਂ ਨੂੰ ਕੱਢਣ ਦੇ ਲਈ ਆਪਾਂ ਨੇ ਕਾਹਦੇ ਲਈ ਕੁਰਬਾਨੀਆਂ ਕੀਤੀਆਂ? ਉਹਦਾ ਨਤੀਜਾ ਕੀ ਹੋਇਆ ਕਿ ਹਿੰਦੂਆਂ ਨੂੰ ਇੰਡੀਆ ਮਿਲ ਗਿਆ, ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ। ਜਿਹੜਾ ਸਿੱਖ ਅੱਜ ਪਾਕਿਸਤਾਨ 'ਚ ਹੈ, ਉਹ ਮੁਸਲਮਾਨ ਦੇ ਗੁਲਾਮ ਹੈ। ਜਿਹੜਾ ਇੱਥੇ ਇੰਡੀਆ ਦੇ ਵਿੱਚ ਹੈ, ਉਹ ਹਿੰਦੂ ਦੇ ਗੁਲਾਮ ਹੈ। ਕੀ ਅਸੀਂ ਹੁਣੇ ਯਾਦ ਪੱਤਰ ਡੀਸੀ ਇੰਡੀਆ ਨੂੰ ਨਹੀਂ ਦੇ ਕੇ ਆਏ ਕਿ ਸਰਦਾਰ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਤੇ ਅੰਮ੍ਰਿਤਸਰ ਦੇ ਜੇਲ੍ਹ ਦੇ ਵਿੱਚ ਕਿਉਂ ਇੰਨੇ ਚਿਰ ਦੇ ਡੱਕੇ ਹੋਏ ਹੈ? ਕਦੇ ਪਾਕਿਸਤਾਨ ਦੇ ਵਿੱਚ ਕਿਸੇ ਮੁਸਲਮਾਨ ਨੇ ਇਹੋ ਜਿਹਾ ਮੈਮੋਰੈਂਡਮ ਦਿੱਤਾ ਹੈ ਕਿ ਜੀ ਸਾਡੇ ਮੁਸਲਮਾਨ ਅੰਦਰ ਦਿੱਤੇ ਹੋਏ ਹੈ? ਕਦੇ ਇੰਡੀਆ ਦੇ ਵਿੱਚ ਕਿਸੇ ਇੰਡੀਅਨ ਨੇ, ਹਿੰਦੂ ਨੇ ਸਰਕਾਰ ਨੂੰ ਯਾਦ ਪੱਤਰ ਦਿੱਤਾ ਹੈ ਕਿ ਸਾਡੇ ਇੰਨੇ ਹਿੰਦੂ ਤੁਸੀਂ ਜੇਲ੍ਹ ਦੇ ਵਿੱਚ ਦਿੱਤੇ ਹੋਏ ਆ? ਤਾਂ ਮੇਰਾ ਮਤਲਬ ਕਹਿਣ ਦਾ ਹੈ ਕਿ ਜਦੋਂ ਆਪਾਂ ਛਾਲ ਮਾਰਦੇ ਆਂ, ਆਪਾਂ ਸੋਚਦੇ ਹੀ ਨਹੀਂ ਕਿ ਦੂਜੇ ਬੰਨੇ ਲੱਗਾਂਗੇ ਕਿ ਨਹੀਂ ਲੱਗਾਂਗੇ। ਐਵੇਂ ਛਾਲ ਮਾਰੀ ਜਾਣੀ, ਐਵੇਂ ਕਰੀ ਜਾਣਾ। ਜਿਹੜਾ ਬੀਬੀ ਹਰਸਿਮਰਤ ਕੌਰ ਨੇ ਉੱਥੇ ਤਕਰੀਰ ਕੀਤੀ ਪਾਰਲੀਮੈਂਟ 'ਚ, ਉਹ ਤਾਂ ਸਾਡੇ ਹਿੰਦੂ ਭਰਾਵਾਂ ਦੇ ਕੰਨਾਂ ਤੋਂ ਬਾਹਰ ਚਲੀ ਜਾਂਦੀ ਸੀਗੀ, ਉਹ ਸੁਣਦੇ ਸੀਗੇ। ਬੀਬੀ ਹਰਸਿਮਰਤ ਕੌਰ ਸਿੱਖਾਂ ਦੀ ਤਕਲੀਫ ਦੱਸ ਰਹੀ ਸੀ, ਪਰ ਹਿੰਦੂਆਂ ਦੇ ਮਨ ਦੇ ਉੱਤੇ ਤਾਂ ਉਹ ਜਿਹੜੀ ਦਰਦ ਸੀ, ਉਹਦੇ ਨਾਲ ਤਾਂ ਕੋਈ ਉਹਦੇ ਨਾਲ ਸਹਿਮਤ ਨਹੀਂ ਸੀ ਸਿਵਾਏ ਮੇਰੇ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਆਪਾਂ ਨੂੰ ਹੁਣ ਸੋਚ ਕੇ ਕਰਨਾ ਪਊਗਾ।